ਗੁਰਦੁਆਰਾ ਸਿੰਘ ਸਭਾ ਫਿਰਨੀਵਾਲਾ ਪਿੰਡ ਜੌਹਲਾਂ ਵਿਖੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਚਾਰ ਸੌ ਉੱਨੀਵਾਂ ਸ਼ਹੀਦੀ ਦਿਹਾੜਾ ਮਨਾਇਆ। ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਬੀਬੀਆਂ ਦੇ ਜਥੇ ਨੇ ਰਸ ਭਿੰਨਾ ਕੀਰਤਨ ਕਰਕੇ ਸੰਗਤ ਨੂੰ ਕੀਤਾ ਨਿਹਾਲ। ਗੁਰਦੁਆਰਾ ਸਿੰਘ ਸਭਾ ਫਿਰਨੀਵਾਲਾ ਪਿੰਡ ਜੌਹਲਾਂ ਵਿਖੇ ਅੱਜ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਬੀਬੀਆਂ ਦੇ ਜਥੇ ਵੱਲੋਂ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਚਾਰ ਸੌ ਉੱਨੀਵਾਂ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਸਵੇਰ ਸਾਰ ਤੋਂ ਹੀ ਕੜਾਹ ਛੋਲਿਆਂ ਦਾ ਪ੍ਰਸਾਦ ਸੰਗਤਾਂ ਨੂੰ ਅਤੁੱਟ ਵਰਤਾਇਆ ਜਾ ਰਿਹਾ ਸੀ। ਬੀਬੀਆਂ ਦੇ ਜਥੇ ਨੇ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਰੂਹਾਨੀਅਤ ਦੇ ਰੰਗ ਨਾਲ ਸਾਬੋ ਤਾਜ ਕੀਤਾ। ਮਾਵਾਂ, ਭੈਣਾਂ, ਧੀਆਂ, ਧਿਆਣੀਆਂ ਇਸ ਮੌਕੇ ਤੇ ਭਾਰੀ ਗਿਣਤੀ ਵਿੱਚ ਮੌਜੂਦ ਰਹੀਆਂ। ਪ੍ਰਧਾਨ ਦਿਆਲ ਸਿੰਘ ਜੋਹਲਾ ਹੋਰਾਂ ਇਸ ਮੌਕੇ ਤੇ ਬੀਬੀਆਂ ਦੇ ਇਸ ਕਾਰਜ ਦੀ ਸਿਫਤ ਕੀਤੀ ਤੇ ਆਖਿਆ ਕਿ ਬੀਬੀਆਂ ਦਾ ਜੱਥਾ ਸੰਗਤਾਂ ਨੂੰ ਗੁਰਬਾਣੀ ਨਾਲ ਜੋੜ ਕੇ ਮਹਾਨ ਕਾਰਜ ਕਰ ਰਿਹਾ ਹੈ। ਇਸ ਮੌਕੇ ਬੀਬੀਆਂ ਦੀ Focus Punjabi ਨਾਲ ਗੱਲਬਾਤ ਵੀ ਸੁਣੋ। ਦੁਪਹਿਰ ਦੋ ਵਜੇ ਤੋਂ ਬਾਅਦ ਲੰਗਰ ਸੰਗਤਾਂ ਨੂੰ ਅਤੁੱਟ ਵਰਤਾਇਆ ਗਿਆ। ਬੀਬੀ ਪ੍ਰਿਤਪਾਲ ਕੌਰ, ਬਲਵਿੰਦਰ ਕੌਰ, ਗੁਰਮੀਤ ਕੌਰ, ਚਰਨਜੀਤ ਕੌਰ, ਸਰਬਜੀਤ ਕੌਰ, ਸਤਿੰਦਰ ਕੌਰ, ਜਸਵੀਰ ਕੌਰ, ਦਵਿੰਦਰ ਕੌਰ ਤੇ ਹੋਰਨਾਂ ਬੀਬੀਆਂ ਨੇ ਵੀ ਅਣਥੱਕ ਸੇਵਾ ਨਿਭਾਈ। ਅੰਤ ਵਿੱਚ ਬੀਬੀ ਪ੍ਰਿਤਪਾਲ ਕੌਰ ਨੇ ਮਿਲੇ ਸਹਿਯੋਗ ਲਈ ਸਭ ਦਾ ਆਭਾਰ ਵੀ ਜਤਾਇਆ। ਜਗਤਾਰ ਸਿੰਘ ਖਾਲਸਾ ਹੋਰਾਂ ਵੀ ਇਸ ਮੌਕੇ ਤੇ ਸੇਵਾ ਨਿਭਾਈ।
ਮੈਂ ਤਾਂ ਸੰਗਤ ਨੂੰ ਇਹ ਬੇਨਤੀ ਕਰਦਾ ਵੀ ਜੋ ਸ਼ਹੀਦੀ ਗੁਰਪੁਰਬ ਪੰਜਵੇਂ ਪਾਤਸ਼ਾਹ ਨੇ ਆਪਣਾ ਸਰੀਰ ਕਸ਼ਟ ਦੇ ਕੇ ਸ਼ਹੀਦੀ ਪਾਈ ਆ ਔਰ ਸਾਰੇ ਸਿੱਖ ਕੌਮ ਨੂੰ ਆਪਣੇ ਸ਼ਾਂਤੀ ਦਾ ਸੰਦੇਸ਼ ਦਿੱਤਾ ਉਹਨੇ ਤੇ ਆਪਣੇ ਧਰਮ ਤੇ ਪੱਕੇ ਰਹੇ ਆ। ਉਹਨਾਂ ਦੇ ਗੁਰਪੁਰਬ ਮਨਾਉਣਾ, ਆਪਣੇ ਸ਼ਹੀਦੀ ਗੁਰਪੁਰਬ ਮਨਾਉਣਾ ਸਾਡੇ ਵਾਸਤੇ ਸਿੱਖ ਕੌਮ ਤੇ ਬਹੁਤ ਜ਼ਰੂਰੀ ਆ। ਔਰ ਸਾਰੇ ਸੰਗਤ ਨੂੰ ਔਰ ਨਿੱਕਿਆਂ ਬੱਚਿਆਂ ਨੂੰ ਇਹ ਇਹ ਪ੍ਰੇਰਨਾ ਕਰਦੇ ਆ ਕਿ ਉਹਨਾਂ ਦੀ ਪੂਰੀ ਸਿੱਖਿਆ ਲਓ ਔਰ ਉਹਨਾਂ ਦੇ ਆਪਣੇ ਧਰਮ ਨਾ ਛੱਡੋ, ਸਿੱਖ ਧਰਮ ਤੇ ਰਹੋ, ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਆਪਣੇ ਸਿੱਖ ਕੌਮ ਨੂੰ ਬਚਾਇਆ। ਅਸੀਂ ਔਰ ਇਲਾਕਾ ਨਿਵਾਸੀ ਔਰ ਸਾਰੇ ਪਿੰਡ ਦਾ ਬਹੁਤ ਤੁਹਾਨੂੰ ਧੰਨਵਾਦ ਕਰਦੇ ਹਾਂ, ਜਿਹਨੇ ਕਿ ਸਾਡੇ ਇਸ ਸ਼ਹੀਦੀ ਗੁਰਪੁਰਬ ਤੇ ਸਾਡਾ ਸਹਿਯੋਗ ਦਿੱਤਾ ਔਰ ਸੰਗਤਾਂ ਦਾ ਸਹਿਯੋਗ ਦਿੱਤਾ। ਔਰ ਖਾਸ ਕਰਕੇ ਫੋਕਸ ਚੈਨਲ ਵਾਲਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜੋ ਹਰੇਕ ਪ੍ਰੋਗਰਾਮ ਤੇ ਸਾਡੇ ਨਾਲ ਸਹਿਯੋਗ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਮਨਾਇਆ ਜਾ ਰਿਹਾ ਹੈ। ਇਸ ਦੇ ਸਬੰਧ ਵਿੱਚ ਬੀਬੀਆਂ ਵੱਲੋਂ, ਪੰਜ ਬੀਬੀਆਂ ਵੱਲੋਂ ਸਹਿਜ ਪਾਠ ਦੀ ਆਰੰਭਤਾ ਕੀਤੀ ਗਈ ਸੀ, ਜਿਨ੍ਹਾਂ ਦਾ ਭੋਗ ਅੱਜ ਪਾਇਆ ਹੈ। ਤੇ ਇਹ ਲੜੀ ਸੁਖਮਨੀ ਸਾਹਿਬ ਦੀ ਚਾਲੀ ਦਿਨਾਂ ਤੋਂ ਚੱਲ ਰਹੀ ਹੈ ਤੇ ਆਉਂਦੇ ਸਮੇਂ ਵਿੱਚ ਵੀ ਚੱਲਦੀ ਰਹੇਗੀ।
ਹੋਰ ਕਿਸ ਤਰ੍ਹਾਂ ਦੇ ਕੰਮ ਜਿਹੜੇ ਸੁਖਮਨੀ ਸਾਹਿਬ ਸੁਸਾਇਟੀ ਹੈ ਤੁਹਾਡੀ ਕਰ ਰਹੀ ਹੈ?
ਗੁਰਮਤਿ ਕੈਂਪ ਲਗਾਉਂਦੇ ਹਾਂ ਜੀ, ਦਸਤਾਰ ਸਿਖਲਾਈ। ਇਸ ਸਮੇਂ ਇਸ ਸਥਾਨ ਦੇ ਉੱਤੇ ਬੱਚਿਆਂ ਨੂੰ ਫ੍ਰੀ ਕੀਰਤਨ ਸਿਖਲਾਈ ਦਿੱਤੀ ਜਾਂਦੀ ਹੈ, ਦਿਲਰੁਬਾ ਦੀ ਸਿਖਲਾਈ ਹੁੰਦੀ ਹੈ, ਤਬਲੇ ਦੀ ਸਿਖਲਾਈ। ਇਸ ਵਾਸਤੇ ਬੱਚਿਆਂ ਕੋਲੋਂ ਕੋਈ ਫੀਸ ਨਹੀਂ ਲਈ ਜਾਂਦੀ। ਆਉਂਦੇ ਸਮੇਂ ਵਿੱਚ ਅਸੀਂ ਜਲਦੀ ਹੀ ਗੱਤਕਾ ਸਿਖਲਾਈ, ਮਾਰਸ਼ਲ ਆਰਟ ਦੀ ਸਿਖਲਾਈ ਵੀ ਬੱਚਿਆਂ ਵਾਸਤੇ ਸ਼ੁਰੂ ਕਰਨ ਜਾ ਰਹੇ ਹਾਂ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਇਸ ਸੁਸਾਇਟੀ ਨਾਲ ਜੁੜਨ ਤੇ ਬੱਚਿਆਂ ਨੂੰ ਕੀ ਅਪੀਲ ਹੈ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਤੁਹਾਡੇ ਵੱਲੋਂ ਸਿਖਲਾਈਆਂ ਦਿੱਤੀਆਂ ਜਾ ਰਹੀਆਂ, ਉਹਨਾਂ ਦਾ ਲਾਭ ਲੈਣ?
ਅਸੀਂ ਤਾਂ ਇਹੀ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਸਤਿਗੁਰ ਪਾਤਸ਼ਾਹ ਜੀ ਇਹਨਾਂ ਬੀਬੀਆਂ ਉੱਤੇ ਇਸੇ ਤਰ੍ਹਾਂ ਮਿਹਰ ਭਰਿਆ ਰੱਖਣਾ, ਹੱਥ ਰੱਖਣਾ, ਆਪਸੀ ਪ੍ਰੇਮ ਪਿਆਰ ਬਖਸ਼ਿਸ਼ ਕਰਨਾ, ਤਾਂ ਕਿ ਆਉਂਦੇ ਹੋਏ ਕਾਰਜ ਵੀ ਇਸੇ ਤਰ੍ਹਾਂ ਹੀ ਹੱਥ ਨਾਲ ਹੱਥ, ਸਿਰ ਨਾਲ ਸਿਰ ਜੋੜ ਕੇ ਮਨਾਉਂਦੇ ਰਹਿਣ। ਆਉਂਦੇ ਸਮੇਂ ਵਿੱਚ ਅਸੀਂ ਸ਼ਹੀਦਾਂ ਦੇ ਸਰਤਾਜ ਤੇ ਪੁੱਤਰ ਪੁੱਤਰ ਸਤਿਗੁਰ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਜਿਹੜਾ ਹੈ, ਉਹ ਵੀ ਮਨਾਉਣ ਜਾ ਰਹੇ ਹਾਂ। ਤੇ ਸੰਗਤਾਂ ਨੂੰ ਅਪੀਲ ਹੈ, ਬੇਨਤੀ ਹੈ ਕਿ ਉਸ ਕਾਰਜ ਵਿੱਚ ਵੀ ਇਸੇ ਤਰ੍ਹਾਂ ਹੀ ਸਹਿਯੋਗ ਦੇਣਾ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਹੈ, ਕਿਉਂਕਿ ਪੰਜਾਬ ਜਿਹੜੀ ਤਰਾਸਦੀ ਝੱਲ ਰਿਹਾ ਨਸ਼ਿਆਂ ਦੀ, ਕੀ ਅ, ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ?
ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਸਤਿਗੁਰ ਪਾਤਸ਼ਾਹ ਜੀ ਇਹਨਾਂ ਬੱਚਿਆਂ ਉੱਤੇ ਮਿਹਰ ਭਰਿਆ ਹੱਥ ਰੱਖਣਾ, ਸੁਮੱਤ ਬਖਸ਼ਿਸ਼ ਕਰਨਾ। ਅੱਜ ਜੋ ਨੌਜਵਾਨ ਬੱਚੇ ਨਸ਼ਿਆਂ ਦੀ ਲਪੇਟ ਵਿੱਚ ਆ ਰਹੇ ਹਨ, ਉਹਨਾਂ ਨੂੰ ਉਹ ਗੱਲਾਂ ਛੱਡ ਕੇ ਗੁਰੂ ਮਹਾਰਾਜ ਦੀ ਸ਼ਰਨ ਸ਼ਰਨ ਵਿੱਚ ਆਉਣਾ ਚਾਹੀਦਾ ਹੈ। ਗੁਰੂ ਦੇ ਵਸੇ ਹੋਏ ਉਪਦੇਸ਼ਾਂ ਉੱਤੇ ਅਮਲ ਕਰਨਾ ਚਾਹੀਦਾ ਹੈ ਕਿ ਕਿ ਮਨੁੱਖਾ ਜਨਮ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਮਿਲਿਆ ਹੈ ਤੇ ਇਸ ਜੀਵਨ ਨੂੰ ਅਜਾਈਂ ਨਹੀਂ ਜਾਣ ਦੇਣਾ ਚਾਹੀਦਾ। ਗੁਰਮਤਿ ਦੇ ਕਾਰਜ ਕਰਨੇ, ਸੰਸਾਰ ਦੇ ਸਮਾਜ ਦੀ ਭਲਾਈ ਦੇ ਕਾਰਜ ਕਰਨੇ ਚਾਹੀਦੇ ਹਨ। ਮਾਤਾ ਪਿਤਾ ਦੇ ਆਗਿਆਕਾਰ ਬਣ ਕੇ ਉਹਨਾਂ ਨੂੰ ਵੀ ਬੁਢਾਪੇ ਵਿੱਚ ਸਹਾਰਾ ਬਣਨਾ ਚਾਹੀਦਾ ਹੈ। ਅੱਜ ਸਮਾਂ ਹੈ ਕਿ ਜਿਹੜੇ ਬੁੱਢਾ ਬੁੱਢੇ ਮਾਤਾ ਪਿਤਾ ਜੀ ਹਨ, ਉਹ ਆਪਣੇ ਬੱਚਿਆਂ ਦੀ, ਜਿਨ੍ਹਾਂ ਨੇ ਉਹਨਾਂ ਨੂੰ ਸੰਭਾਲਣਾ ਹੁੰਦਾ ਹੈ, ਉਹ ਅੱਜ ਨਸ਼ਿਆਂ ਦੀ ਲਪੇਟ ਵਿੱਚ ਆ ਕੇ ਸਮੇਂ ਤੋਂ ਪਹਿਲਾਂ ਹੀ ਮੌਤ ਦੇ ਮੂੰਹ ਵਿੱਚ ਜਾ ਰਹੇ ਹਨ। ਆਓ ਆਪਾਂ ਸਾਰੇ ਅਰਦਾਸ ਕਰੀਏ, ਸਤਿਗੁਰ ਪਾਤਸ਼ਾਹ ਜੀ ਇਹਨਾਂ ਬੱਚਿਆਂ ਨੂੰ ਸੁਮੱਤ ਬਖਸ਼ਿਸ਼ ਕਰੋ, ਉਹ ਨਸ਼ੇ ਤੋਂ ਦੂਰ ਹੋ ਕੇ ਆ ਸਮਾਜ ਦੀ ਭਲਾਈ ਕਰਨ, ਮਾਤਾ ਪਿਤਾ ਦੇ ਕਹਿਣੇ ਕਾਰ ਬਣਨ, ਤਾਂ ਕਿ ਸਮਾਜ ਸਾਡਾ ਉੱਚਾ ਤੇ ਸੁੱਚਾ ਬਣ ਸਕੇ।
ਸਿੰਘ ਸਭਾ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘ ਸਭਾ ਫਿਰਨੀਵਾਲਾ ਵਿਖੇ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਬੀਬੀਆਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਸ ਗੁਰਦੁਆਰਾ ਸਾਹਿਬ ਵਿਖੇ ਹਰ ਰੋਜ਼ ਜਿੱਥੇ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਜਾ ਰਹੇ ਹਨ, ਸ਼ਬਦ ਕੀਰਤਨ ਕੀਤਾ ਜਾ ਰਿਹਾ ਹੈ, ਉੱਥੇ ਇਹਨਾਂ ਬੀਬੀਆਂ ਦੀ ਇੱਕ ਨਿਵੇਕਲੀ ਦੇਣ ਹੈ ਕਿ ਸਾਡੇ ਇਸ ਨਗਰ ਦੇ ਜਿਹੜੇ ਛੋਟੇ ਛੋਟੇ ਬੱਚੇ ਹਨ, ਉਹਨਾਂ ਨੂੰ ਗੁਰਮਤਿ ਦਾ ਗਿਆਨ ਅਤੇ ਨਾਲ ਹੀ ਕੀਰਤਨ ਦੀ ਸਿਖਲਾਈ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਛੋਟੇ ਛੋਟੇ ਬੱਚੇ ਜਿੱਥੇ ਕੀਰਤਨ ਸਿੱਖ ਰਹੇ ਹਨ, ਉੱਥੇ ਹਾਰਮੋਨੀਅਮ ਅਤੇ ਤਬਲੇ ਦੀ ਜਿਹੜੀ ਸਿਖਲਾਈ ਉਹ ਵੀ ਪ੍ਰਾਪਤ ਕਰ ਰਹੇ ਹਨ। ਸਾਰੇ ਹੀ ਨਗਰ ਵੱਲੋਂ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਅਤੇ ਨਾਲ ਨਾਲ ਹੀ ਸੁਖਮਨੀ ਸਾਹਿਬ ਦੀਆਂ ਸਮੂਹ ਬੀਬੀਆਂ ਦਾ ਵੀ ਇਸ ਗੱਲੋਂ ਧੰਨਵਾਦ ਕੀਤਾ ਜਾ ਰਿਹਾ ਹੈ ਕਿ ਸਾਡੇ ਨਗਰ ਦੇ ਜਿਹੜੇ ਛੋਟੇ ਛੋਟੇ ਬੱਚੇ ਹਨ, ਉਹ ਛੋਟੀ ਉਮਰ ਦੇ ਵਿੱਚ ਹੀ ਕੀਰਤਨ ਦੀ ਸਿਖਲਾਈ ਜਿਹੜੇ ਹਨ ਉਹ ਲੈ ਕੇ ਨਿਸ਼ਕਾਮ ਸੇਵਾ ਜਿਹੜੇ ਹਨ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।